ਦੋਸਤੋ, ਇਸ ਦੁਨੀਆ ਵਿੱਚ ਹਰੇਕ ਨੂੰ ਇਹੀਓ ਹੀ ਲੱਗਦਾ ਕਿ ਮੇਰੀ ਜ਼ਿੰਦਗੀ ਵਿੱਚ ਜਿਹੜੇ ਦੁੱਖ ਨੇ ਨਾ, ਉਹ ਕਿਸੇ ਹੋਰ ਦੀ ਜ਼ਿੰਦਗੀ ਵਿੱਚ ਨਹੀਂ ਹੋਣੇ। ਅੱਜ ਦੀ ਜਿਹੜੀ ਅੱਜ ਕਹਾਣੀ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਨਾ, ਅਸਲ ਵਿੱਚ ਇਸ ਦੁਨੀਆ ਦਾ ਸਭ ਤੋਂ ਸੁਖੀ ਇਨਸਾਨ ਕਿਹੜਾ ਵਾ? ਕਿਸੇ ਨੇ ਬੜੀ ਸੋਹਣੀ ਗੱਲ ਕਹੀ ਹੈ ਵੀ ਜਿਹਦੇ ਜ਼ਿੰਦਗੀ ਵਿੱਚ ਸੰਤੋਖ ਨਾ ਹੋਵੇ, ਉਹ ਕਦੀ ਖੁਸ਼ ਨਹੀਂ ਰਹਿ ਸਕਦਾ। ਉਸ ਨੂੰ ਬੇਚੈਨੀ ਰਹਿੰਦੀ ਹੈ। ਉਸ ਨੂੰ ਕਿੰਨਾ ਵੀ ਦੇ ਦਿਓ, ਉਹਦਾ ਮਨ ਕਦੇ ਨਹੀਂ ਖੁਸ਼ ਹੋ ਸਕਦਾ। ਅੱਜ ਦੀ ਕਹਾਣੀ ਦੋਸਤੋ ਬਹੁਤ ਹੀ ਮਹੱਤਵਪੂਰਨ ਤੇ ਗਿਆਨਮਈ ਹੋਣ ਵਾਲੀ ਹੈ। ਕਿਰਪਾ ਕਰਕੇ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ ਤੇ ਸਾਡੇ ਚੈਨਲ ਨੂੰ punjabi story teshan ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਤੇ ਚਲੋ ਬਿਨਾਂ ਸਮਾਂ ਗਵਾਏ ਕਹਾਣੀ ਸ਼ੁਰੂ ਕਰਦੇ ਹਾਂ। ਦੋਸਤੋ, ਪੁਰਾਣੇ ਸਮਿਆਂ ਦੀ ਗੱਲ ਆ, ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਕੁੜੀ ਰਹਿੰਦੀ ਸੀ। ਉਹ ਕੁੜੀ ਕੋਈ ਖਾਸ ਸੋਹਣੀ ਨਹੀਂ ਸੀ ਤੇ ਉਹਦਾ ਦੁਨੀਆ ਤੇ ਹੈ ਵੀ ਕੋਈ ਨਹੀਂ ਸੀ। ਉਹ ਇਕੱਲੀ ਹੀ ਰਹਿੰਦੀ, ਖੁਦ ਮਿਹਨਤ ਕਰਦੀ ਤੇ ਆਪਣੇ ਲਈ ਦੋ ਵੇਲੇ ਦੀ ਰੋਟੀ ਦਾ ਪ੍ਰਬੰਧ ਕਰ ਲੈਂਦੀ। ਊਂ ਤਾਂ ਉਸਨੂੰ ਦੋ ਵੇਲੇ ਦੀ ਰੋਟੀ ਮਿਲ ਹੀ ਜਾਂਦੀ ਸੀ, ਪਰ ਫਿਰ ਵੀ ਉਹ ਆਪ ਆਪਣੇ ਆਪ ਤੋਂ ਖੁਸ਼ ਨਹੀਂ ਸੀ। ਉਹਨੂੰ ਦੁਨੀਆ ਵਿੱਚ ਸਾਰੇ ਲੋਕ ਸੁਖੀ ਨਜ਼ਰ ਆਉਂਦੇ ਸੀ, ਸਾਰੇ ਲੋਕ ਖੁਸ਼ਹਾਲ ਨਜ਼ਰ ਆਉਂਦੇ ਸੀ। ਦੂਸਰਿਆਂ ਦੀ ਜ਼ਿੰਦਗੀ ਦੇਖ ਕੇ ਉਹ ਆਪਣੇ ਆਪ ਨੂੰ ਕੋਸਦੀ ਰਹਿੰਦੀ ਤੇ ਕਹਿੰਦੀ ਰਹਿੰਦੀ, ਓ ਮੇਰਿਆ ਰੱਬਾ, ਤੂੰ ਸਭ ਨੂੰ ਖੁਸ਼ਹਾਲ ਬਣਾਇਆ, ਸਾਰਿਆਂ ਨੂੰ ਸੁੱਖ ਦਿੱਤਾ, ਸਭ ਨੂੰ ਸੋਹਣਾ ਬਣਾਇਆ ਤੇ ਮੈਨੂੰ ਮੈਨੂੰ ਕਿਉਂ ਨਹੀਂ? ਆਖਰ ਮੈਂ ਕੀ ਕੀਤਾ ਵਾ? ਮੇਰੀ ਗਲਤੀ ਕੀ ਸੀ? ਮੈਂ ਜਾਣਦੀ ਹਾਂ ਤੂੰ ਮੇਰੇ ਤੋਂ ਕੋਈ ਬਦਲਾ ਲੈ ਰਿਹਾ ਵਾ। ਇਸ ਤਰ੍ਹਾਂ ਇੱਕ ਦਿਨ ਉਹ ਆਪਣੇ ਆਪ ਤੋਂ ਨਾਰਾਜ਼ ਹੋ ਕੇ ਇੱਕ ਰੁੱਖ ਹੇਠਾਂ ਜਾ ਬੈਠੀ ਤੇ ਰੋ ਰਹੀ ਸੀ, ਬਹੁਤ ਰੋ ਰਹੀ ਸੀ। ਉੱਥੋਂ ਇੱਕ ਮਹਾਤਮਾ ਗੁਜ਼ਰ ਰਹੇ ਸੀ ਜੋ ਬਹੁਤ ਪਹੁੰਚੇ ਹੋਏ ਨਜ਼ਰ ਆ ਰਹੇ ਸੀ। ਉਹਨਾਂ ਨੇ ਜਦੋਂ ਉਸ ਕੁੜੀ ਨੂੰ ਰੋਂਦੇ ਹੋਏ ਦੇਖਿਆ ਤਾਂ ਉਹਦੇ ਕੋਲ ਆਏ ਤੇ ਪੁੱਛਿਆ, ਪੁੱਤਰ ਕੀ ਗੱਲ ਆ, ਤੂੰ ਰੋ ਕਿਉਂ ਰਹੀ ਆ? ਜਵਾਬ ਦਿੰਦਿਆਂ ਉਸ ਕੁੜੀ ਉਹ ਜਿਹੜੀ ਸੀ ਨਾ, ਉਹ ਕਹਿੰਦੀ, ਮਹਾਤਮਾ ਜੀ, ਮੈਨੂੰ ਕੋਈ ਪਿਆਰ ਨਹੀਂ ਕਰਦਾ, ਮੈਨੂੰ ਕੋਈ ਪਸੰਦ ਨਹੀਂ ਕਰਦਾ, ਕਿਉਂਕਿ ਮੈਂ ਬਹੁਤ ਬਦਸੂਰਤ ਹਾਂ, ਮੈਂ ਸੋਹਣੀ ਨਹੀਂ ਆ ਤੇ ਮੇਰੇ ਰੰਗ ਨੂੰ ਲੈ ਕੇ ਲੋਕ ਮੇਰਾ ਮਜ਼ਾਕ ਉਡਾਉਂਦੇ ਨੇ। ਮੇਰਾ ਕੋਈ ਨਹੀਂ ਹੈਗਾ ਇਸ ਦੁਨੀਆ 'ਚ, ਮੇਰੇ ਕੋਲ ਤਾਂ ਧਨ ਦੌਲਤ ਪੈਸਾ ਵੀ ਨਹੀਂ ਆ। ਇਸ ਦੁਨੀਆ ਵਿੱਚ ਹਰੇਕ ਨੂੰ ਹਰ ਚੀਜ਼ ਮਿਲੀ ਆ, ਹਰ ਕੋਈ ਸੁਖੀ ਆ, ਸਾਰੇ ਆਪਣਾ ਜੀਵਨ ਖੁਸ਼ਹਾਲੀ ਨਾਲ ਜੀ ਰਹੇ ਨੇ, ਸਭ ਦੇ ਕੋਲ ਸਭ ਕੁਝ ਆ, ਪਰ ਮੇਰੇ ਕੋਲ ਕੁਝ ਵੀ ਨਹੀਂ। ਆਖਰ ਮੈਂ ਕੀਤਾ ਕੀ ਆ? ਮੇਰਾ ਕਸੂਰ ਕੀ ਸੀ? ਮੈਨੂੰ ਸੁਖੀ ਹੋਣ ਦਾ ਕੋਈ ਹੱਕ ਨਹੀਂ ਸੀ? ਮੈਨੂੰ ਆਪਣੀ ਜ਼ਿੰਦਗੀ ਨੂੰ ਖੁਸ਼ਹਾਲੀ ਨਾਲ ਜੀਣ ਦਾ ਹੱਕ ਨਹੀਂਗਾ?
ਮਹਾਤਮਾ ਨੇ ਉਸ ਕੁੜੀ ਦੀਆਂ ਸਾਰੀਆਂ ਗੱਲਾਂ ਧਿਆਨ ਨਾਲ ਸੁਣੀਆਂ ਤੇ ਫਿਰ ਉਸ ਕੁੜੀ ਨੂੰ ਬੋਲੇ, ਬੇਟਾ, ਜੇ ਤੂੰ ਮੈਨੂੰ ਉਸ ਬੰਦੇ ਨਾਲ ਮਿਲਾ ਦੇਵੇਂ ਜੋ ਆਪਣੇ ਜੀਵਨ ਵਿੱਚ ਪੂਰੀ ਤਰ੍ਹਾਂ ਸੁਖੀ ਆ, ਤਾਂ ਮੈਂ ਤੈਨੂੰ ਇੱਕ ਐਸੀ ਚੀਜ਼ ਦੇਵਾਂਗਾ ਜਿਹਦੇ ਨਾਲ ਤੂੰ ਸੋਹਣੀ ਤੇ ਸੁਖੀ ਹੋ ਜਾਵੇਂਗੀ। ਮਹਾਤਮਾ ਦੇ ਮੂੰਹੋਂ ਇਹ ਸੁਣ ਕੇ ਉਹ ਕੁੜੀ ਬਹੁਤ ਖੁਸ਼ ਹੋਈ ਤੇ ਤੁਰੰਤ ਬੋਲੀ, ਮਹਾਤਮਾ ਜੀ, ਕੀ ਸੱਚਮੁੱਚ ਇਹ ਹੋ ਸਕਦਾ ਵਾ? ਮਹਾਤਮਾ ਬੋਲੇ, ਹਾਂ, ਜ਼ਰੂਰ ਇਹ ਹੋ ਸਕਦਾ ਵਾ। ਫਿਰ ਉਹ ਕੁੜੀ ਖੁਸ਼ੀ-ਖੁਸ਼ੀ ਕਹਿੰਦੀ, ਤੇ ਜੇ ਸੱਚੀਓ ਇਹ ਹੋ ਸੰਭਵ ਆ ਨਾ ਹੋ ਸਕਦਾ, ਤਾਂ ਮੈਂ ਅਜਿਹੇ ਬੰਦੇ ਨੂੰ ਜਾਣਦੀ ਆ ਜੋ ਬਹੁਤ ਹੀ ਸੁਖੀ ਆ, ਮੈਂ ਉਸ ਨੂੰ ਹੁਣੇ ਲੈ ਕੇ ਆਉਣੀ ਆ। ਇੰਨਾ ਕਹਿ ਕੇ ਉਹ ਕੁੜੀ ਉੱਥੋਂ ਦੌੜਦੀ ਦੌੜਦੀ ਆਪਣੇ ਮਾਲਕ ਕੋਲ ਗਈ, ਜਿਹਦੇ ਕੋਲ ਉਹ ਕੰਮ ਕਰਦੀ ਸੀ। ਉਹ ਇੱਕ ਕਿਸਾਨ ਸੀ। ਉਸਨੇ ਕਿਸਾਨ ਨੂੰ ਕਿਹਾ, ਤੁਸੀਂ ਮੇਰੇ ਨਾਲ ਚੱਲੋ, ਮੈਨੂੰ ਇੱਕ ਮਹਾਤਮਾ ਮਿਲੇ ਆ ਜਿਨ੍ਹਾਂ ਨੂੰ ਮੈਂ ਤੁਹਾਡੇ ਨਾਲ ਮਿਲਾਉਣਾ ਚਾਹੁੰਦੀ ਆ। ਉਹਨਾਂ ਕਿਹਾ ਵੀ ਜੇ ਮੈਂ ਇੱਕ ਸੁਖੀ ਬੰਦੇ ਨੂੰ ਉਹਨਾਂ ਕੋਲ ਲਿਆਵਾਂਗੀ ਨਾ, ਤਾਂ ਉਹ ਮੈਨੂੰ ਸੋਹਣੀ ਤੇ ਸੁਖੀ ਬਣਾ ਦੇਣਗੇ। ਕਿਸਾਨ ਉਸ ਕੁੜੀ ਦੀ ਗੱਲ ਸੁਣ ਕੇ ਦੁਖੀ ਹੋ ਜਾਂਦਾ ਤੇ ਕਹਿੰਦਾ, ਮੈਂ ਤੈਨੂੰ ਕਿੱਥੋਂ ਸੁਖੀ ਲੱਗਦਾ? ਕੁੜੀ ਬੋਲੀ, ਤੁਹਾਡੇ ਕੋਲ ਤਾਂ ਸਭ ਕੁਝ ਆ, ਚੰਗਾ ਖਾਣ ਪੀਣਾ, ਰਹਿਣ ਲਈ ਸੋਹਣਾ ਘਰ ਆ, ਤੁਹਾਡਾ ਆਪਣਾ ਪਰਿਵਾਰ ਆ, ਹੋਰ ਤਾਂ ਹੋਰ ਤੁਹਾਡੇ ਕੋਲ ਕਿੰਨਾ ਧਨ ਵੀ ਆ, ਤਾਂ ਤੁਸੀਂ ਦੁਖੀ ਕਿਵੇਂ ਹੋ ਸਕਦੇ ਹੋ? ਕਿਸਾਨ ਜਵਾਬ ਦਿੰਦੇ ਹੋਏ ਬੋਲਿਆ, ਮੇਰੀ ਫਸਲ ਚੰਗੀ ਨਹੀਂ ਹੋ ਰਹੀ, ਇਸ ਕਰਕੇ ਮੈਨੂੰ ਉਹਦੇ ਚੰਗੇ ਭਾਅ ਨਹੀਂ ਮਿਲ ਰਹੇ। ਰਾਜੇ ਨੂੰ ਵਸੂਲੀ ਵੀ ਦੇਣੀ ਪੈਂਦੀ ਆ। ਮੇਰੇ ਕੋਲ ਹੁਣ ਇੰਨੇ ਪੈਸੇ ਵੀ ਨਹੀਂ ਰਹੇ ਕਿ ਮੈਂ ਚੰਗੀ ਕਿਸਮ ਦੇ ਬੀਜ ਖਰੀਦ ਸਕਾਂ। ਇਸ ਵਾਰ ਮੀਂਹ ਮੇਰੀ ਸਾਰੀ ਫਸਲ ਬਰਬਾਦ ਕਰ ਗਿਆ। ਹੁਣ ਮੇਰੇ ਹਾਲਾਤ ਹੋਰ ਵੀ ਖਰਾਬ ਹੋ ਗਏ ਨੇ, ਤੇ ਇਹੋ ਜਿਹੇ ਹਾਲਾਤਾਂ ਵਿੱਚ ਮੈਂ ਸੁਖੀ ਕਿਵੇਂ ਰਹਿ ਸਕਦਾ? ਤੂੰ ਹੀ ਦੱਸ, ਜਾਂ ਤੂੰ ਕਿਸੇ ਹੋਰ ਨੂੰ ਲੱਭ ਲਾ ਜੋ ਅਸਲ ਵਿੱਚ ਸੁਖੀ ਹੋਵੇ। ਕੁੜੀ ਨੇ ਪੁੱਛਿਆ, ਤਾਂ ਤੁਸੀਂ ਦੱਸ ਦਿਓ, ਤੁਹਾਡੇ ਮੁਤਾਬਕ ਕੌਣ ਸਭ ਤੋਂ ਵੱਧ ਸੁਖੀ ਹੈ ਜਿਸ ਨੂੰ ਮੈਂ ਆਪਣੇ ਨਾਲ ਲਿਜਾ ਸਕਾਂ? ਕਿਸਾਨ ਕੁਝ ਸਮਾਂ ਸੋਚਦਾ ਤੇ ਕਹਿੰਦਾ, ਮੈਨੂੰ ਲੱਗਦਾ ਏ ਕਿ ਵਪਾਰੀ ਸਭ ਤੋਂ ਸੁਖੀ ਹੈ। ਉਹਨਾਂ ਨੂੰ ਫਸਲ ਉਗਾਉਣ ਦੀ ਕੋਈ ਚਿੰਤਾ ਨਹੀਂ ਹੁੰਦੀ, ਨਾ ਹੀ ਫਸਲਾਂ ਦੀ ਦੇਖਭਾਲ ਕਰਨ ਦੀ। ਉਹਨਾਂ ਨੇ ਸਿਰਫ ਫਸਲ ਖਰੀਦਣੀ ਹੁੰਦੀ ਆ ਤੇ ਉਹ ਕਿਸੇ ਵੀ ਜਗ੍ਹਾ ਤੋਂ ਖਰੀਦ ਸਕਦੇ। ਉਹ ਹੋਰ ਚੀਜ਼ਾਂ ਦਾ ਵਪਾਰ ਵੀ ਕਰ ਸਕਦੇ ਨੇ ਜਿਨ੍ਹਾਂ ਦਾ ਮੌਸਮ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਹੁੰਦਾ, ਤੇ ਉਹ ਸਾਡੇ ਨਾਲੋਂ ਕਿਤੇ ਵੱਧ ਪੈਸਾ ਵੀ ਕਮਾਉਂਦੇ ਨੇ। ਲੋਕ ਉਹਨਾਂ ਦਾ ਆਦਰ ਸਤਿਕਾਰ ਵੀ ਕਰਦੇ ਨੇ। ਮੈਨੂੰ ਤਾਂ ਲੱਗਦਾ ਏ ਕਿ ਉਹੀ ਸਭ ਤੋਂ ਵੱਧ ਸੁਖੀ ਆ। ਤੂੰ ਏਦਾਂ ਕਰ, ਤੂੰ ਉਹਨਾਂ ਕੋਲ ਜਾ। ਕੁੜੀ ਆਪਣੇ ਮਾਲਕ ਦੀ ਗੱਲ ਸੁਣ ਕੇ ਦੌੜੀ ਦੌੜੀ ਇੱਕ ਵਪਾਰੀ ਕੋਲ ਜਾ ਪਹੁੰਚੀ ਤੇ ਬੋਲੀ ਵੀ ਤੁਸੀਂ ਮੇਰੇ ਨਾਲ ਜਾ ਸਕਦੇ ਹੋ, ਮੈਨੂੰ ਇੱਕ ਮਹਾਤਮਾ ਮਿਲੇ ਨੇ ਜਿਨ੍ਹਾਂ ਨੂੰ ਮੈਂ ਤੁਹਾਡੇ ਨਾਲ ਮਿਲਾਉਣਾ ਚਾਹੁੰਦੀ ਹਾਂ। ਉਹਨਾਂ ਨੇ ਕਿਹਾ, ਜੇ ਮੈਂ ਇੱਕ ਸੁਖੀ ਬੰਦੇ ਨੂੰ ਉਹਨਾਂ ਕੋਲ ਲਿਆਵਾਂਗੀ ਨਾ, ਤਾਂ ਉਹ ਮੈਨੂੰ ਇੱਕ ਐਸੀ ਚੀਜ਼ ਦੇਣਗੇ ਜਿਸ ਨਾਲ ਮੈਂ ਬਹੁਤ ਹੀ ਖੂਬਸੂਰਤ ਹੋ ਜਾਵਾਂਗੀ ਤੇ ਸੁਖੀ ਵੀ ਹੋ ਜਾਵਾਂਗੀ।
ਉਹਦੀ ਪੂਰੀ ਗੱਲ ਸੁਣ ਕੇ ਜਿਹੜਾ ਵਪਾਰੀ ਦੁੱਖ ਭਰੇ ਸ਼ਬਦਾਂ ਵਿੱਚ ਕਹਿੰਦਾ ਵੀ ਸਾਡੇ ਜੀਵਨ ਵਿੱਚ ਸੁੱਖ ਕਿੱਥੇ ਆ? ਹਰ ਪਾਸੇ ਦੁੱਖ ਹੀ ਦੁੱਖ ਆ। ਚੋਰ, ਡਾਕੂ, ਸਭ ਤੋਂ ਸਾਵਧਾਨ ਰਹਿਣਾ ਪੈਂਦਾ। ਵਪਾਰ ਵਿੱਚ ਵੀ ਕਾਫੀ ਨੁਕਸਾਨ ਝੱਲ ਰਿਹਾ ਵਾਂ। ਉੱਪਰੋਂ ਰਾਜਾ ਸਾਡੇ ਤੋਂ ਬਹੁਤ ਜ਼ਿਆਦਾ ਕਰਜ਼ ਵਸੂਲ ਕਰ ਰਿਹਾ, ਜਿਸ ਕਰਕੇ ਵਪਾਰ ਵਿੱਚ ਕਾਫੀ ਮੁਸ਼ਕਲਾਂ ਆ ਰਹੀਆਂ ਨੇ। ਸਾਨੂੰ ਸੁਰੱਖਿਆ ਵੀ ਪੂਰੀ ਤਰ੍ਹਾਂ ਨਹੀਂ ਮਿਲਦੀ। ਜ਼ਿੰਦਗੀ ਵਿੱਚ ਹਰ ਵਕਤ ਕੋਈ ਨਾ ਕੋਈ ਡਰ ਜਿਹੜਾ ਉਹ ਬਣਿਆ ਰਹਿੰਦਾ। ਮੈਨੂੰ ਤਾਂ ਐਉਂ ਲੱਗਦਾ ਕਿ ਮੇਰੇ ਤੋਂ ਜ਼ਿਆਦਾ ਦੁਖੀ ਇਸ ਦੁਨੀਆ ਵਿੱਚ ਕੋਈ ਹੋਰ ਹੈ ਹੀ ਨਹੀਂ ਆ। ਕੁੜੀ ਇਹ ਗੱਲ ਸੁਣ ਕੇ ਹੈਰਾਨ ਹੋਈ ਤੇ ਬੋਲੀ ਵੀ ਤੁਹਾਡੇ ਕੋਲ ਤਾਂ ਇੰਨਾ ਧਨ ਆ, ਜ਼ਮੀਨ, ਜਾਇਦਾਦ, ਖਾਣ ਪੀਣ ਲਈ ਸਭ ਕੁਝ, ਰਹਿਣ ਲਈ ਵੱਡਾ ਸਾਰਾ ਮਕਾਨ ਤੇ ਇੰਨੇ ਨੌਕਰ, ਇੰਨੇ ਸਭ ਤੋਂ ਬਾਅਦ ਵੀ ਤੁਸੀਂ ਦੁਖੀ ਕਿਵੇਂ ਹੋ ਸਕਦੇ ਹੋ? ਮੈਨੂੰ ਤਾਂ ਲੱਗਦਾ ਸੀ ਕਿ ਤੁਸੀਂ ਬਹੁਤ ਹੀ ਸੁਖੀ ਹੋਵੋਗੇ। ਖੈਰ ਕੋਈ ਗੱਲ ਨਹੀਂ, ਮੈਨੂੰ ਕੋਈ ਅਜਿਹਾ ਬੰਦਾ ਦੱਸ ਦਿਓ ਜੋ ਤੁਹਾਡੇ ਮੁਤਾਬਕ ਬਹੁਤ ਸੁਖੀ ਹੋਵੇ, ਤਾਂ ਜੋ ਮੈਂ ਉਸ ਨੂੰ ਮਹਾਤਮਾ ਕੋਲ ਲੈ ਜਾ ਸਕਾਂ। ਵਪਾਰੀ ਕੁਝ ਸਮਾਂ ਸੋਚਦਾ ਰਹਿੰਦਾ, ਫਿਰ ਬੋਲਿਆ, ਮੈਨੂੰ ਲੱਗਦਾ ਏ ਕਿ ਰਾਜ ਦੇ ਜਿਹੜੇ ਅਧਿਕਾਰੀ ਆ ਨਾ, ਉਹ ਬਹੁਤ ਸੁਖੀ ਨੇ। ਉਹ ਸਿੱਧਾ ਰਾਜੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਕੋਲ ਅਧਿਕਾਰ ਹੁੰਦੇ ਨੇ, ਉਹ ਧਨਵਾਨ ਵੀ ਹੁੰਦੇ ਆ ਤੇ ਉਹ ਚੋਰਾਂ ਡਾਕੂਆਂ ਤੋਂ ਡਰਦੇ ਨੇ। ਉਹ ਸਾਡੇ ਕੋਲੋਂ ਵੀ ਧਨ ਵਸੂਲ ਲੈਂਦੇ ਨੇ ਤੇ ਸਾਨੂੰ ਵੀ ਉਹਨਾਂ ਦੇ ਆਦਰ ਵਿੱਚ ਝੁਕਣਾ ਪੈਂਦਾ। ਸਾਰੇ ਲੋਕ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਨੇ। ਮੈਨੂੰ ਐਉਂ ਲੱਗਦਾ ਕਿ ਉਹਨਾਂ ਦੇ ਜੀਵਨ ਵਿੱਚ ਕੋਈ ਵੀ ਦੁੱਖ ਨਹੀਂ ਆ, ਉਹੀ ਸਭ ਤੋਂ ਵੱਧ ਸੁਖੀ ਨੇ। ਕਾਸ਼ ਮੈਂ ਵੀ ਰਾਜੇ ਦਾ ਇੱਕ ਅਧਿਕਾਰੀ ਹੁੰਦਾ ਤਾਂ ਮੈਂ ਵੀ ਆਪਣੀ ਜ਼ਿੰਦਗੀ ਵਿੱਚ ਸੁੱਖ ਨਾਲ ਰਹਿ ਸਕਦਾ ਸੀ। ਕੁੜੀ ਬੋਲੀ, ਕੀ ਤੁਸੀਂ ਕਿਸੇ ਅਧਿਕਾਰੀ ਨੂੰ ਜਾਣਦੇ ਹੋ? ਕੀ ਤੁਸੀਂ ਮੈਨੂੰ ਉਹਨਾਂ ਨਾਲ ਮਿਲਾ ਸਕਦੇ ਹੋ? ਮੈਂ ਉਹਨਾਂ ਨੂੰ ਆਪਣੇ ਨਾਲ ਲੈ ਜਾਨੀ ਹਾਂ। ਜੇ ਉਹ ਸਭ ਤੋਂ ਸੁਖੀ ਹੋਏ ਤਾਂ ਉਸ ਮਹਾਤਮਾ ਨੇ ਮੈਨੂੰ ਕੁਝ ਅਜਿਹੀ ਚੀਜ਼ ਦੇਣੀ ਆ ਜਿਹਦੇ ਨਾਲ ਮੈਂ ਬਹੁਤ ਸੋਹਣੀ ਤੇ ਸੁਖੀ ਬਣ ਜਾਵਾਂਗੀ। ਵਪਾਰੀ ਨੂੰ ਉਸ ਕੁੜੀ ਤੇ ਦਇਆ ਆ ਗਈ। ਉਸਨੇ ਉਸ ਕੁੜੀ ਨੂੰ ਇੱਕ ਅਧਿਕਾਰੀ ਨਾਲ ਮਿਲਵਾ ਦਿੱਤਾ ਜਿਸ ਨੂੰ ਉਹ ਜਾਣਦਾ ਸੀ। ਕੁੜੀ ਵੀ ਅਧਿਕਾਰੀ ਨੂੰ ਮਿਲੀ ਤੇ ਬੋਲੀ ਵੀ ਕੀ ਤੁਸੀਂ ਮੇਰੇ ਨਾਲ ਚੱਲ ਸਕਦੇ ਹੋ? ਮੈਨੂੰ ਇੱਕ ਮਹਾਤਮਾ ਮਿਲੇ ਨੇ। ਕੁੜੀ ਨੇ ਉਹੀ ਸਾਰੀ ਗੱਲ ਉਹ ਅਧਿਕਾਰੀ ਨੂੰ ਵੀ ਦੱਸੀ। ਕੁੜੀ ਦੀ ਗੱਲ ਸੁਣ ਕੇ ਉਹ ਬੋਲਿਆ ਵੀ ਤੈਨੂੰ ਕਿਹਨੇ ਕਹਿ ਦਿੱਤਾ ਮੈਂ ਸੁਖੀ ਹਾਂ? ਮੈਂ ਤਾਂ ਬਹੁਤ ਦੁਖੀ ਹਾਂ। ਮੇਰੇ ਵਰਗਾ ਦੁਖੀ ਇਨਸਾਨ ਤਾਂ ਇਸ ਦੁਨੀਆ ਵਿੱਚ ਕਿਤੇ ਵੀ ਨਹੀਂ ਹੈਗਾ। ਤੈਨੂੰ ਕੁਝ ਨਹੀਂ ਪਤਾ ਸਾਡੇ ਉੱਪਰ ਕਿੰਨਾ ਦਬਾਅ ਹੁੰਦਾ, ਸਾਡੇ ਤੇ ਕਿੰਨੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਰਾਜੇ ਦੇ ਹਰ ਇੱਕ ਹੁਕਮ ਨੂੰ ਪੂਰਾ ਕਰਨਾ ਪੈਂਦਾ ਤੇ ਉਹ ਹੁਕਮ ਵੀ ਇੰਨੇ ਆਸਾਨੀ ਨਾਲ ਪੂਰੇ ਨਹੀਂ ਹੁੰਦੇ। ਉਹਨਾਂ ਨੂੰ ਪੂਰਾ ਕਰਨ ਲਈ ਸਾਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਜਨਤਾ ਦਾ ਗੁੱਸਾ ਤੇ ਹੋਰ ਮੁਸ਼ਕਲਾਂ, ਇਹ ਸਾਰੇ ਨਤੀਜੇ ਸਾਨੂੰ ਹੀ ਝੱਲਣੇ ਪੈਂਦੇ ਨੇ। ਤੇ ਤੈਨੂੰ ਐਦਾਂ ਲੱਗਦਾ ਕਿ ਮੈਂ ਬਹੁਤ ਸੁਖੀ ਹਾਂ? ਕਦੇ ਵੀ ਨਹੀਂ। ਜੇ ਉਹ ਮਹਾਤਮਾ ਤੈਨੂੰ ਸੁਖੀ ਕਰ ਦੇਵੇ ਤਾਂ ਮੈਨੂੰ ਵੀ ਮਿਲਵਾ ਦੇਵੀਂ, ਮੈਂ ਵੀ ਸੁਖੀ ਹੋਣਾ ਚਾਹੁੰਦਾ, ਮੈਂ ਵੀ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਬਿਤਾਉਣਾ ਚਾਹੁੰਦਾ। ਕੁੜੀ ਬਹੁਤ ਹੈਰਾਨ ਹੋ ਕੇ ਅਧਿਕਾਰੀ ਨੂੰ ਬੋਲੀ ਵੀ ਜਿੱਥੋਂ ਤੱਕ ਮੈਂ ਸੋਚਦੀ ਸੀ ਕਿ ਤੁਸੀਂ ਸਭ ਤੋਂ ਵੱਧ ਸੁਖੀ ਹੋ, ਪਰ ਤੁਸੀਂ ਵੀ ਸੁਖੀ ਨਹੀਂ। ਤੁਹਾਨੂੰ ਕੀ ਲੱਗਦਾ ਇਸ ਦੁਨੀਆ ਵਿੱਚ ਐਸਾ ਕੋਈ ਇਨਸਾਨ ਹੈਗਾ ਜੋ ਸਭ ਤੋਂ ਵੱਧ ਸੁਖੀ ਹੋਵੇ? ਕੁੜੀ ਦੀਆਂ ਗੱਲਾਂ ਸੁਣ ਕੇ ਅਧਿਕਾਰੀ ਬੋਲਿਆ ਕਿ ਹਾਂ, ਮੈਨੂੰ ਐਉਂ ਲੱਗਦਾ ਕਿ ਇਹ ਸਾਰੇ ਰਾਜ ਵਿੱਚ ਕੇਵਲ ਇੱਕ ਹੀ ਇਨਸਾਨ ਹੈ ਜੋ ਬਹੁਤ ਸੁਖੀ ਹੈ ਤੇ ਉਹ ਹੈਗਾ ਸਾਡੇ ਰਾਜ ਦਾ ਰਾਜਾ। ਮੈਨੂੰ ਤਾਂ ਉਹੀ ਸੁਖੀ ਲੱਗਦਾ, ਉਹਨੂੰ ਕਿਸੇ ਦੀ ਸੁਣਨੀ ਨਹੀਂ ਪੈਂਦੀ, ਉਹ ਸਾਡੇ ਲਈ ਨਿਯਮ ਬਣਾਉਂਦਾ, ਹੁਕਮ ਦਿੰਦਾ, ਸਾਰੇ ਲੋਕ ਉਹਦੇ ਅੱਗੇ ਪਿੱਛੇ ਝੁਕਦੇ ਨੇ। ਉਹਦੇ ਕੋਲ ਨਾ ਤਾਂ ਧਨ ਦੀ ਕਮੀ ਆ, ਨਾ ਜ਼ਮੀਨ ਜਾਇਦਾਦ ਦੀ, ਸਾਰੀ ਧਰਤੀ ਨੂੰ ਹੀ ਉਹਨੇ ਜਿੱਤ ਲਿਆ। ਉਹ ਸਾਰਿਆਂ ਦੇ ਮਾਲਕ ਨੇ, ਸਭ ਤੋਂ ਉੱਚੇ ਨੇ, ਲੱਗਦਾ ਉਹੀ ਸੁਖੀ ਇਨਸਾਨ ਆ। ਕਾਸ਼ ਮੈਂ ਵੀ ਕਿਸੇ ਰਾਜੇ ਦੇ ਘਰ ਜੰਮਿਆ ਹੁੰਦਾ ਤਾਂ ਮੈਂ ਵੀ ਬਹੁਤ ਸੁਖੀ ਹੁੰਦਾ। ਅਧਿਕਾਰੀ ਦੀਆਂ ਇਹ ਸਾਰੀਆਂ ਗੱਲਾਂ ਸੁਣ ਕੇ ਉਹ ਕੁੜੀ ਜਿਹੜੀ ਸੀ ਅਧਿਕਾਰੀ ਨੂੰ ਬੋਲੀ ਕਿ ਤੁਸੀਂ ਇੱਕ ਕਿਰਪਾ ਕਰ ਸਕਦੇ ਹੋ, ਮੈਨੂੰ ਨਾ ਰਾਜੇ ਨੂੰ ਮਿਲਵਾ ਦਿਓ। ਕੁੜੀ ਦੇ ਚਿਹਰੇ ਨੂੰ ਦੇਖ ਕੇ ਅਧਿਕਾਰੀ ਨੂੰ ਉਸ ਤੇ ਦਇਆ ਆ ਗਈ, ਤਰਸ ਆ ਗਿਆ ਤੇ ਉਹ ਕਹਿੰਦਾ ਵੀ ਚਲੋ ਠੀਕ ਆ, ਮੈਂ ਅੱਜ ਰਾਜ ਦਰਬਾਰ ਵਿੱਚ ਜਾ ਰਿਹਾ ਵਾਂ, ਤੂੰ ਵੀ ਮੇਰੇ ਨਾਲ ਚੱਲ, ਉੱਥੇ ਤੂੰ ਰਾਜੇ ਨੂੰ ਜੋ ਪੁੱਛਣਾ ਪੁੱਛ ਲਵੀਂ। ਤੇ ਇੰਨਾ ਕਹਿ ਕੇ ਅਧਿਕਾਰੀ ਉਸ ਕੁੜੀ ਨੂੰ ਰਾਜ ਦਰਬਾਰ ਲੈ ਗਿਆ। ਰਾਜ ਦਰਬਾਰ ਵਿੱਚ ਪਹੁੰਚਣ ਤੋਂ ਬਾਅਦ ਅਧਿਕਾਰੀ ਰਾਜੇ ਨੂੰ ਕੁੜੀ ਦੀ ਜਿਹੜੀ ਬੇਨਤੀ ਆ ਨਾ ਉਹ ਦੱਸਦਾ। ਰਾਜਾ ਉਸ ਕੁੜੀ ਦੀ ਗੱਲ ਸੁਣਨ ਲਈ ਤਿਆਰ ਹੋ ਜਾਂਦਾ ਤੇ ਕੁੜੀ ਨੂੰ ਰਾਜ ਦਰਬਾਰ ਵਿੱਚ ਸੱਦਿਆ ਜਾਂਦਾ। ਰਾਜਾ ਕੁੜੀ ਨੂੰ ਕਹਿੰਦਾ ਕਿ ਤੂੰ ਬਿਨਾਂ ਕਿਸੇ ਡਰ ਤੋਂ ਆਪਣੀ ਗੱਲ ਦੱਸ, ਤੂੰ ਕੀ ਕਹਿਣਾ ਚਾਹੁੰਦੀ ਹੈ, ਤੂੰ ਮੈਨੂੰ ਕੀ ਪੁੱਛਣਾ ਚਾਹੁੰਦੀ ਹੈ? ਕੁੜੀ ਥੋੜਾ ਘਬਰਾਉਂਦੇ ਹੋਏ, ਡਰਦੇ ਹੋਏ, ਡਰਦੀ ਡਰਦੀ ਬੋਲੀ, ਰਾਜਨ, ਮੈਂ ਇੱਕ ਪੂਰੀ ਤਰ੍ਹਾਂ ਸੁਖੀ ਵਿਅਕਤੀ ਦੀ ਤਲਾਸ਼ ਵਿੱਚ ਹਾਂ। ਮੈਨੂੰ ਇੱਕ ਮਹਾਤਮਾ ਮਿਲੇ ਨੇ ਜਿਨ੍ਹਾਂ ਨੇ ਮੈਨੂੰ ਕਿਹਾ ਵੇ ਕਿ ਜੇ ਮੈਂ ਕਿਸੇ ਐਸੇ ਵਿਅਕਤੀ ਨੂੰ ਉਹਨਾਂ ਕੋਲ ਲਿਆਵਾਂਗੀ ਜੋ ਸੱਚਮੁੱਚ ਸੁਖੀ ਆ, ਤਾਂ ਉਹ ਮੈਨੂੰ ਇੱਕ ਐਸੀ ਚੀਜ਼ ਦੇਣਗੇ ਜਿਸ ਨਾਲ ਮੈਂ ਸੋਹਣੀ ਤੇ ਸੁਖੀ ਬਣ ਜਾਵਾਂਗੀ। ਕਾਫੀ ਲੋਕਾਂ ਨਾਲ ਮਿਲਣ ਤੋਂ ਬਾਅਦ ਮੈਨੂੰ ਇਹ ਪਤਾ ਲੱਗਾ ਕਿ ਤੁਸੀਂ ਹੀ ਇਸ ਦੁਨੀਆ ਵਿੱਚ ਇੱਕੋ ਇੱਕ ਸੁਖੀ ਵਿਅਕਤੀ ਹੋ, ਤਾਂ ਕਿ ਤੁਸੀਂ ਮੇਰੇ ਨਾਲ ਉਸ ਮਹਾਤਮਾ ਨੂੰ ਮਿਲਣ ਲਈ ਚੱਲੋਗੇ ਤੇ ਤੁਹਾਡਾ ਬਹੁਤ ਬਹੁਤ ਅਹਿਸਾਨ ਹੋਵੇਗਾ। ਰਾਜਾ ਉਸ ਕੁੜੀ ਦੀ ਗੱਲ ਧਿਆਨ ਨਾਲ ਸੁਣਦਾ ਤੇ ਫਿਰ ਜ਼ੋਰ-ਜ਼ੋਰ ਨਾਲ ਹੱਸਣਾ ਸ਼ੁਰੂ ਕਰ ਦਿੰਦਾ। ਉਹ ਕੁੜੀ ਨੂੰ ਕਹਿੰਦਾ, ਅੱਛਾ, ਜਿਵੇਂ ਸਭ ਨੂੰ ਲੱਗਦਾ ਤੈਨੂੰ ਵੀ ਇਹੀ ਲੱਗਦਾ ਕਿ ਮੈਂ ਇਸ ਦੁਨੀਆ ਦਾ ਸਭ ਤੋਂ ਵੱਧ ਸੁਖੀ ਵਿਅਕਤੀ ਹਾਂ, ਪਰ ਜੇ ਕੋਈ ਮੈਨੂੰ ਪੁੱਛੇ ਨਾ ਕਿ ਇਸ ਦੁਨੀਆ ਦਾ ਸਭ ਤੋਂ ਵੱਧ ਦੁਖੀ ਇਨਸਾਨ ਕਿਹੜਾ ਵਾ, ਤਾਂ ਮੈਂ ਕਵਾਂਗਾ ਉਹ ਮੈਂ ਹੀ ਹਾਂ। ਬੇਟਾ, ਮੇਰੇ ਕੋਲ ਨੀਂਦ ਨਹੀਂ ਆ ਚੰਗੀ, ਮੇਰੇ ਕੋਲ ਆਰਾਮ ਨਹੀਂ ਆ, ਮੈਂ ਠੀਕ ਢੰਗ ਨਾਲ ਸੌਂ ਨਹੀਂ ਸਕਦਾ। ਸੁਰੱਖਿਆ ਦੇ ਆਦਮੀ ਹਮੇਸ਼ਾ ਮੇਰੇ ਆਸ-ਪਾਸ ਰਹਿੰਦੇ ਨੇ, ਉਹਨਾਂ ਦੇ ਬਿਨਾਂ ਮੈਂ ਕਿਤੇ ਇਕੱਲਾ ਨਹੀਂ ਜਾ ਸਕਦਾ। ਜਿਵੇਂ ਹੀ ਕੋਈ ਆਵਾਜ਼ ਆਉਂਦੀ ਹੈ ਮੇਰੀ ਨੀਂਦ ਟੁੱਟ ਜਾਂਦੀ ਹੈ, ਬੇਚੈਨੀ ਲੱਗ ਜਾਂਦੀ ਹੈ, ਹਮੇਸ਼ਾ ਇੱਕ ਡਰ ਬਣਿਆ ਰਹਿੰਦਾ ਕਿਉਂਕਿ ਮੇਰੇ ਦੁਸ਼ਮਣ ਮੇਰੇ ਹੀ ਘਰ ਵਿੱਚ ਨੇ। ਮੈਨੂੰ ਇਹ ਪਤਾ ਨਹੀਂ ਕਿ ਕੌਣ ਕਦੋਂ ਕਿੱਥੇ ਮੇਰੇ ਤੇ ਵਾਰ ਕਰ ਸਕਦਾ, ਕੌਣ ਮੇਰਾ ਦੋਸਤ ਆ, ਕੌਣ ਮੇਰਾ ਦੁਸ਼ਮਣ ਆ। ਇੱਥੇ ਰਾਜ ਦਰਬਾਰ ਵਿੱਚ ਬੈਠੇ ਹੋਏ ਵੀ ਸਾਰੇ ਲੋਕਾਂ ਵਿੱਚ ਪਤਾ ਨਹੀਂ ਕਿਹੜਾ ਮੇਰਾ ਦੁਸ਼ਮਣ ਬਣੀ ਬੈਠਾ ਵਾ। ਹਰ ਵਿਅਕਤੀ ਮੇਰੇ ਦਰਬਾਰ ਦਾ ਹੀ ਆ, ਪਰ ਮੈਨੂੰ ਹਰ ਕਿਸੇ ਤੇ ਸ਼ੱਕ ਆ। ਹਰ ਸਾਹ ਮੇਰੇ ਲਈ ਭਾਰਾ ਲੱਗਦਾ। ਇੰਨੇ ਵੱਡੇ ਰਾਜ ਦੀ ਜ਼ਿੰਮੇਵਾਰੀ ਨਿਭਾਉਣੀ ਇੰਨੀ ਆਸਾਨ ਨਹੀਂ ਹੁੰਦੀ। ਤੈਨੂੰ ਲੱਗਦਾ ਹੋਵੇਗਾ ਕਿ ਰਾਜੇ ਕੋਲ ਸਾਰੇ ਐਸ਼ੋ ਇਸ਼ਰਤ, ਧਨ ਆ, ਦੌਲਤ ਆ, ਜ਼ਮੀਨ ਆ, ਜਾਇਦਾਦ ਆ, ਤਾਂ ਉਹਨਾਂ ਨੂੰ ਸੁਖੀ ਹੋਣਾ ਹੀ ਚਾਹੀਦਾ। ਪਰ ਮੈਂ ਤੈਨੂੰ ਦੱਸ ਦਵਾਂ ਕਿ ਇਹ ਸਾਰੀਆਂ ਚੀਜ਼ਾਂ ਸੁੱਖ ਨਹੀਂ ਦਿੰਦੀਆਂ। ਕੁੜੀ ਰਾਜੇ ਦੀ ਗੱਲ ਸੁਣ ਕੇ ਕਹਿੰਦੀ ਕਿ ਮੈਨੂੰ ਮਾਫ ਕਰਨਾ, ਪਰ ਜੇਕਰ ਧਨ ਦੌਲਤ ਤੇ ਜ਼ਮੀਨ ਜਾਇਦਾਦ ਸੁੱਖ ਨਹੀਂ ਦਿੰਦੀਆਂ ਤਾਂ ਸੁੰਦਰਤਾ ਤਾਂ ਸੁੱਖ ਦੇ ਹੀ ਸਕਦੀ ਹੈ ਨਾ। ਸੋਹਣੇ ਲੋਕਾਂ ਨੂੰ ਹਰ ਕੋਈ ਪਿਆਰ ਕਰਦਾ, ਇੱਜ਼ਤ ਕਰਦਾ। ਰਾਜੇ ਨੇ ਮੁਸਕਰਾਉਂਦੇ ਹੋਏ ਜਵਾਬ ਦਿੱਤਾ ਕਿ ਅੱਜ ਤੱਕ ਜੋ ਮੈਂ ਵੇਖਿਆ ਨਾ, ਜਿਹੜੇ ਲੋਕ ਚਿਹਰੇ ਤੋਂ ਸੋਹਣੇ ਹੁੰਦੇ ਨੇ ਉਹਨਾਂ ਦੇ ਦਿਲ ਸੋਹਣੇ ਨਹੀਂ ਹੁੰਦੇ। ਉਹ ਲੋਕ ਤਾਂ ਸਿਰਫ ਇੱਕ ਮਖੌਟਾ ਲੈ ਕੇ ਘੁੰਮਦੇ ਨੇ। ਉਹ ਦੂਸਰਿਆਂ ਨੂੰ ਦਿਖਾਉਂਦੇ ਨੇ ਕਿ ਮੈਂ ਕਿੰਨਾ ਸੋਹਣਾ ਵਾਂ, ਪਰ ਸਮਾਂ ਸਭ ਦੀ ਸੁੰਦਰਤਾ ਖੋਹ ਲੈਂਦਾ। ਇੱਕੋ ਇੱਕ ਸੁੰਦਰਤਾ ਤਾਂ ਮਨ ਵਿੱਚ ਹੀ ਹੁੰਦੀ ਆ। ਜਿਹਦਾ ਮਨ ਸੋਹਣਾ ਵਾ ਉਹ ਸਦਾ ਹੀ ਸੋਹਣਾ ਰਹਿੰਦਾ ਵਾ। ਕੁੜੀ ਫੇਰ ਪੁੱਛਦੀ ਆ, ਫਿਰ ਤੁਸੀਂ ਦੱਸੋ ਕਿ ਤੁਹਾਡੇ ਮੁਤਾਬਿਕ ਇਸ ਦੁਨੀਆ ਵਿੱਚ ਸਭ ਤੋਂ ਸੋਹਣਾ ਤੇ ਸੁਖੀ ਕੌਣ ਆ? ਰਾਜਾ ਹੱਸ ਕੇ ਬੋਲਿਆ, ਮੇਰੇ ਮੁਤਾਬਿਕ ਤਾਂ ਇੱਕ ਗਰੀਬ ਵਿਅਕਤੀ ਜੋ ਦੋ ਵੇਲੇ ਦੀ ਰੋਟੀ ਕਮਾ ਕੇ ਖਾ ਲੈਂਦਾ ਵਾ, ਜਿਸ ਨੂੰ ਕੋਈ ਫਿਕਰ ਨਹੀਂ ਆ, ਕੋਈ ਬੰਧਨ ਨਹੀਂ ਆ, ਜੋ ਕਿਤੇ ਵੀ ਘੁੰਮ ਸਕਦਾ, ਜਿਹਨੂੰ ਕੁਝ ਵੀ ਲੁੱਟ ਜਾਣ ਦਾ ਡਰ ਨਹੀਂ, ਜਿਹਨੂੰ ਰਾਤ ਨੂੰ ਚੰਗੀ ਨੀਂਦ ਆਉਂਦੀ ਹੈ, ਉਸੇ ਨੂੰ ਮੈਂ ਸਭ ਤੋਂ ਵੱਧ ਸੁਖੀ ਸਮਝਦਾ। ਇਸੇ ਤਰ੍ਹਾਂ ਮੈਂ ਤੈਨੂੰ ਵੇਖਿਆ ਕਿ ਤੂੰ ਸਭ ਤੋਂ ਵੱਧ ਸੁਖੀ ਆ। ਤੇਰੇ ਕੋਲ ਨੀਂਦ ਆ, ਚੰਗਾ ਦਿਲ ਆ, ਚਾਰੇ ਪਾਸੇ ਖੁੱਲੀਆਂ ਰਾਹਾਂ ਨੇ ਤੇਰੇ ਕੋਲ, ਕੋਈ ਡਰ ਨਹੀਂ, ਕੋਈ ਡੁੱਕਰ ਨਹੀਂ, ਕੋਈ ਸਾਜ਼ਿਸ਼ ਨਹੀਂ ਕਰਦਾ, ਕੋਈ ਚਿੰਤਾ ਨਹੀਂ ਤੈਨੂੰ, ਸਿਰਫ ਜੀਵਨ ਆ, ਖੁੱਲਾ ਜੀਵਨ। ਮੇਰੇ ਮੁਤਾਬਕ ਤਾਂ ਤੂੰ ਸਭ ਤੋਂ ਵੱਧ ਸੁਖੀ ਆ। ਰਾਜੇ ਦੀਆਂ ਇਹ ਗੱਲਾਂ ਸੁਣ ਕੇ ਕੁੜੀ ਜਿਹੜੀ ਸੀ ਇੱਕ ਪਲ ਲਈ ਆਪਣੀਆਂ ਸੋਚਾਂ ਵਿੱਚ ਗੁੰਮ ਹੋ ਜਾਂਦੀ ਤੇ ਫਿਰ ਉਹਨੂੰ ਅਹਿਸਾਸ ਹੋ ਜਾਂਦਾ ਕਿ ਸੱਚਮੁੱਚ ਉਹ ਸਭ ਤੋਂ ਵੱਧ ਸੁਖੀ ਆ। ਹੁਣ ਉਹ ਜੋ ਵੀ ਸੀ, ਜਿਵੇਂ ਵੀ ਸੀ, ਉਹਨੂੰ ਆਪਣੇ ਆਪ ਤੇ ਮਾਣ ਹੋਣ ਲੱਗ ਪੈਂਦਾ। ਸਾਰਾ ਦਿਨ ਇੱਥੋਂ ਉੱਥੋਂ ਭਟਕਣ ਤੋਂ ਬਾਅਦ ਉਸ ਦੇ ਅੰਦਰ ਜਿਹੜੀ ਨਾ ਮਾਨਸਿਕ ਤੌਰ ਤੇ ਇੱਕ ਸ਼ਾਂਤੀ ਆ ਜਾਂਦੀ। ਉਹ ਮੁੜ ਕੇ ਮਹਾਤਮਾ ਕੋਲ ਆਉਂਦੀ ਹੈ ਤੇ ਕਹਿੰਦੀ ਆ ਵੀ ਮਹਾਤਮਾ ਜੀ, ਜਦੋਂ ਮੈਂ ਇੱਥੋਂ ਗਈ ਸੀ ਤਾਂ ਮੈਨੂੰ ਲੱਗ ਰਿਹਾ ਸੀ ਕਿ ਮੈਂ ਸਭ ਤੋਂ ਵੱਧ ਦੁਖੀ ਹਾਂ ਤੇ ਮੈਂ ਸਭ ਤੋਂ ਵੱਧ ਬਦਸੂਰਤ ਹਾਂ, ਪਰ ਜਿਵੇਂ ਜਿਵੇਂ ਮੈਂ ਲੋਕਾਂ ਨੂੰ ਮਿਲਦੀ ਗਈ ਮੈਨੂੰ ਅਹਿਸਾਸ ਹੋਇਆ ਕਿ ਇਸ ਦੁਨੀਆ ਵਿੱਚ ਸਭ ਤੋਂ ਵੱਧ ਸੁਖੀ ਇਨਸਾਨ ਤਾਂ ਮੈਂ ਹੀ ਹਾਂ।
ਇਹ ਵੱਖਰੀ ਗੱਲ ਹੈ ਕਿ ਮੈਂ ਕਿਸੇ ਵੀ ਸੁਖੀ ਵਿਅਕਤੀ ਨੂੰ ਤੁਹਾਡੇ ਕੋਲ ਨਹੀਂ ਲਿਆ ਸਕੀ, ਕਿਉਂਕਿ ਮੈਨੂੰ ਲੱਗਦਾ ਸੀ ਕਿ ਮੈਨੂੰ ਛੱਡ ਕੇ ਸਾਰੇ ਸੁਖੀ ਨੇ। ਪਰ ਹੁਣ ਤਾਂ ਗੱਲ ਬਿਲਕੁਲ ਉਲਟੀ ਹੋ ਗਈ ਆ। ਮੈਨੂੰ ਛੱਡ ਕੇ ਇੱਥੇ ਸਾਰੇ ਦੁਖੀ ਨੇ। ਸਾਰਿਆਂ ਨੂੰ ਕਿਸੇ ਨਾ ਕਿਸੇ ਚੀਜ਼ ਦਾ ਡਰ ਆ, ਕਿਸੇ ਚੀਜ਼ ਨੂੰ ਗਵਾ ਲੈਣ ਦਾ ਭੈ ਵਾ, ਕੁਝ ਨਾ ਪਾਉਣ ਦਾ ਡਰ ਆ, ਆਪਣਾ ਜੀਵਨ ਖੁੱਲ੍ਹ ਕੇ ਨਾ ਜੀ ਸਕਣ ਦਾ ਡਰ ਆ। ਐਸੇ ਸਭ ਨਾਲ ਮੇਰੇ ਕੋਲ ਸਭ ਕੁਝ ਆ। ਮੈਂ ਖੁਸ਼ੀ ਨਾਲ ਝੂਮ ਸਕਦੀ ਹਾਂ, ਗਾ ਸਕਦੀ ਹਾਂ, ਜਿੱਥੇ ਮਨ ਕਰੇ ਉੱਥੇ ਜਾ ਸਕਦੀ ਹਾਂ। ਦੋ ਵੇਲੇ ਦੀ ਰੋਟੀ ਕਮਾਉਣ ਲਈ ਮੇਰੇ ਕੋਲ ਇੱਕ ਹੱਥ ਪੈਰ ਵੀ ਹੈਗੇ ਨੇ। ਮੈਨੂੰ ਕਿਸੇ ਚੀਜ਼ ਦਾ ਕੋਈ ਫਿਕਰ ਹੀ ਨਹੀਂ ਆ। ਮੇਰੇ ਕੋਲ ਕੁਝ ਵੀ ਐਸਾ ਨਹੀਂ ਜਿਸ ਨੂੰ ਗਵਾ ਲੈਣ ਦਾ ਡਰ ਹੋਵੇ। ਇਹ ਸੁਣ ਕੇ ਮਹਾਤਮਾ ਕਹਿੰਦੇ ਨੇ ਕਿ ਤੂੰ ਸਭ ਤੋਂ ਸੋਹਣੀ ਤੇ ਸੁਖੀ ਹੈ। ਇਹ ਕਹਿ ਕੇ ਮਹਾਤਮਾ ਵਾਪਸ ਚਲੇ ਗਏ ਤੇ ਉਹ ਕੁੜੀ ਵੀ ਇਹ ਜਾਣ ਚੁੱਕੀ ਸੀ ਕਿ ਉਹ ਸਭ ਤੋਂ ਸੋਹਣੀ ਤੇ ਸੁਖੀ ਹੈ। ਹੁਣ ਉਸ ਨੂੰ ਕਿਸੇ ਗੱਲ ਦਾ ਕੋਈ ਗਮ ਨਹੀਂ ਸੀ। ਉਹ ਕਦੇ ਵੀ ਆਪਣੇ ਆਪ ਤੇ ਅਫਸੋਸ ਨਹੀਂ ਕਰਦੀ ਸੀ, ਸਗੋਂ ਹਮੇਸ਼ਾ ਆਪਣੇ ਆਪ ਵਿੱਚ ਖੁਸ਼ ਰਹਿੰਦੀ ਸੀ। ਉਸ ਦੇ ਮਨ ਵਿੱਚ ਹੁਣ ਮਾਣ ਸੀ ਕਿ ਉਹ ਜੋ ਵੀ ਆ ਸਹੀ ਆ। ਦੋਸਤੋ, ਸਾਨੂੰ ਵੀ ਕਈ ਵਾਰ ਇਹੀ ਲੱਗਦਾ ਕਿ ਸਾਡੇ ਕੋਲ ਕੁਝ ਵੀ ਨਹੀਂ ਆ, ਦੂਜਿਆਂ ਕੋਲ ਸਭ ਕੁਝ ਆ, ਉਹਨਾਂ ਦਾ ਜੀਵਨ ਬਹੁਤ ਸੁਖੀ ਆ। ਪਰ ਅਸਲ ਵਿੱਚ ਇਹ ਸਿਰਫ ਸਾਡੇ ਵੇਖਣ ਦਾ ਨਜ਼ਰੀਆ, ਅਸਲੀ ਸੁੱਖ ਤਾਂ ਸਾਡੇ ਅੰਦਰ ਹੀ ਆ, ਉਹ ਹੈਗਾ ਸੰਤੋਖ। ਜੇ ਅਸੀਂ ਆਪਣੇ ਆਪ ਨਾਲ ਸੰਤੋਖ ਹਾਂ, ਸਾਨੂੰ ਹੈਗਾ ਵਾ, ਸਾਨੂੰ ਕੋਈ ਵੀ ਦੁੱਖ ਡਰਾ ਨਹੀਂ ਸਕਦਾ। ਪਰ ਸਾਡੀ ਸਭ ਤੋਂ ਵੱਡੀ ਤਕਲੀਫ ਇਹ ਹੁੰਦੀ ਕਿ ਅਸੀਂ ਆਪਣੇ ਆਪ ਨੂੰ ਨਹੀਂ ਸਗੋਂ ਦੂਜਿਆਂ ਨੂੰ ਵੱਧ ਦੇਖਦੇ ਹਾਂ, ਦੂਜਿਆਂ ਨੂੰ ਖੁਸ਼ ਵੇਖਦੇ ਹਾਂ। ਅਸੀਂ ਇਹ ਨਹੀਂ ਵੇਖਦੇ ਕਿ ਸਾਡੇ ਕੋਲ ਕੀ ਆ, ਪਰ ਅਸੀਂ ਵੇਖਦੇ ਹਾਂ ਕਿ ਦੂਜਿਆਂ ਕੋਲ ਕੀ ਹੈਗਾ ਵਾ। ਇਸ ਲਈ ਅਸੀਂ ਦੁਖੀ ਹੁੰਦੇ ਰਹਿੰਦੇ ਹਾਂ। ਅਸੀਂ ਆਪਣੇ ਖੁਸ਼ੀਆਂ ਨੂੰ ਦੇਖ ਕੇ ਸਾਡੇ ਅੰਦਰ ਜਿਹੜੀ ਆ ਨਾ ਉਹ ਖੁਸ਼ੀ ਨਹੀਂ ਹੁੰਦੀ, ਪਰ ਸਾਨੂੰ ਲੋਕਾਂ ਕੋਲ ਕੀ ਹੈਗਾ ਉਹਦੇ ਨਾਲ ਸਾਨੂੰ ਈਰਖਾ ਆਉਣੀ ਸ਼ੁਰੂ ਹੋ ਜਾਂਦੀ। ਸਾਨੂੰ ਇਹ ਲੱਗਦਾ ਕਿ ਸਾਨੂੰ ਛੱਡ ਕੇ ਸਾਰੇ ਸੁਖੀ ਨੇ। ਸਾਨੂੰ ਤਕਲੀਫ ਹੁੰਦੀ ਹੈ ਕਿ ਉਹਦੇ ਕੋਲ ਇੰਨਾ ਕੁਝ ਕਿਉਂ ਆ, ਕਿਵੇਂ ਆ, ਤੇ ਅਸੀਂ ਇੰਨੇ ਦੁਖੀ ਕਿਉਂ ਆ। ਇਹ ਸਿਰਫ ਸਾਡੀ ਸੋਚ ਆ। ਜਿਵੇਂ ਰਾਜੇ ਨੇ ਕਿਹਾ ਸੀ ਨਾ ਕਿ ਅਸਲ ਸੁੱਖ ਕਿਤੇ ਬਾਹਰ ਨਹੀਂ ਆ, ਸਾਡੇ ਅੰਦਰ ਆ। ਸਾਡੇ ਕੋਲ ਜੋ ਵੀ ਆ, ਜੇ ਅਸੀਂ ਉਹਦੇ ਵਿੱਚ ਸੰਤੁਸ਼ਟ ਰਹੀਏ ਤਾਂ ਸਾਨੂੰ ਕੋਈ ਵੀ ਦੁੱਖ ਪਰੇਸ਼ਾਨ ਨਹੀਂ ਕਰ ਸਕਦਾ। ਪਰ ਜੇ ਅਸੀਂ ਹਮੇਸ਼ਾ ਸੋਚਦੇ ਰਹੀਏ ਬਈ ਸਾਡੇ ਕੋਲ ਤਾਂ ਕਿਹੜੀ ਚੀਜ਼ ਨਹੀਂ ਹੈਗੀ, ਤਾਂ ਅਸੀਂ ਕਦੇ ਵੀ ਖੁਸ਼ ਨਹੀਂ ਹੋ ਸਕਦੇ। ਸੋ ਦੋਸਤੋ, ਅੱਜ ਦੀ ਇਹ ਕਹਾਣੀ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ। ਉਮੀਦ ਕਰਦੇ ਹਾਂ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ। ਰੱਬ ਰਾਖਾ।